ਦਰਸ਼ਕੋ, 1936 ਮਾਡਲ ਬੈਂਟਲੇ ਤੁਹਾਨੂੰ ਗੱਡੀ ਦਿਖਾਉਣੇ ਆ, ਜੋ ਕਿ ਬਹੁਤ ਹੀ ਘੈਂਟ ਆ। ਉਸ ਸਮੇਂ ਆਪਾਂ ਕਦੇ ਸੋਚਿਆ ਨਹੀਂ ਹੋਣਾ, ਇੰਨੀਆਂ ਲਗਜ਼ਰੀ ਗੱਡੀਆਂ ਸੀਗੀਆਂ ਜਿਨ੍ਹਾਂ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਫੰਕਸ਼ਨ ਸੀ। ਅੱਜ ਕੱਲ੍ਹ ਉਹ ਗੱਡੀਆਂ ਦੇ ਵਿੱਚ ਵੀ ਨਹੀਂ ਸੀਗੇ। ਤੇ ਆ ਗੋਪੀ ਤੁਹਾਨੂੰ ਦਿਖਾਈਏ ਇਧਰੋਂ, ਜੇ ਸਟੀਅਰਿੰਗ ਵਗੈਰਾ ਜਾਂ ਕਿੱਥੋਂ ਇਹਨਾਂ ਦੇ ਬ੍ਰੇਕ ਵਗੈਰਾ ਲੱਗਦੇ ਸਾਨੂੰ, ਉਹ ਵੀ ਦਿਖਾਉਣੇ ਆ। ਵਿੱਚ ਦੇਖ ਇੱਧਰ ਕਿੱਥੇ ਬਾਈ ਗੇਅਰ ਸੀ ਇਹਨਾਂ ਦੇ। ਪਰ ਉਸ ਟਾਈਮ ਦੀ ਟੈਕਨੋਲੋਜੀ ਬਾਹਲੀ ਤਗੜੀ ਸੀਗੀ ਅੱਜ ਦੀ ਟੈਕਨੋਲੋਜੀ ਨਾਲੋਂ ਵੀ। ਤੇ ਇਧਰ ਸਾਈਡ ਤੇ ਖੁੱਲਦੀ ਇਹਦੀ ਟਾਕੀ, ਮਤਲਬ ਕਿ ਜਦੋਂ ਚੜ੍ਹਨ ਲਈ ਵੀ ਸੌਖਾ ਸੀ, ਆਰਾਮ ਸੀ। ਇਹ ਨਾ ਅੰਗਰੇਜ਼ਾਂ ਵਾਲੇ ਦੀਆਂ ਬਣਾਈਆਂ ਹੋਈਆਂ ਕਿ ਅੰਗਰੇਜ਼ਾਂ ਦੇ ਸ਼ੌਂਕ ਹੀ ਬੱਲੇ ਸੀਗੇ। ਤੇ ਇੱਕ ਤੁਹਾਨੂੰ ਹੋਰ ਦੱਸ ਦਿਓ ਕਿ ਗੱਡੀ ਸਾਰੀ ਓਰੀਜਨਲ ਆ ਇਹ, ਕਿਤੇ ਕੋਈ ਪੇਂਟ ਨਹੀਂ। ਉਸ ਸਮੇਂ ਤੁਸੀਂ ਐਂ ਦੇਖੋ ਕਿ ਸਾਂਭ ਕੇ ਰੱਖੀ ਹੋਈ ਗੱਡੀ ਆ ਇਹ, ਤੇ ਇਹ ਚ ਫੰਕਸ਼ਨ ਵੀ ਇੰਨੇ ਹੈਗੇ। ਤੇ ਪਿਛਲੇ ਪਾਸੇ ਦੇਖੋ ਸਟਿੱਪਣੀ, ਇਹਦੇ ਟਾਇਰ ਆ ਹੁਣ ਵੀ ਕਹਿੰਦੇ England ਤੋਂ ਮੰਗਾਏ ਹੋਏ ਹੈਗੇ, ਇੱਥੋਂ ਕੁਝ ਨਹੀਂ ਮਿਲਦਾ ਇਹਦਾ। ਜਿੰਨੀਆਂ ਵੀ ਚੀਜ਼ਾਂ ਗੀਆਂ ਆਰਡਰ ਦੇ ਦੇ ਮੰਗਾਉਣੀਆਂ ਪੈਂਦੀਆਂ। ਦਰਸ਼ਕੋ, ਇਹ ਗੱਡੀ ਫੋਲਡ ਹੋ ਜਾਂਦੀ, ਇਹਦੀ ਛੱਤ ਮਤਲਬ ਕਿ ਐਂ ਢੱਕੀ ਜਾਂਦੀ ਹੈਗੀ ਬਿਨਾਂ ਉਹ ਦੂਸਰੀ ਛੱਤ ਨਹੀਂ ਸੀਗੀ। ਤੇ ਇੱਕ ਤੁਹਾਨੂੰ ਹੋਰ ਦੱਸ ਦਿਆਂ ਕਿ ਹੈਂਡਲ ਨਾਲ ਵੀ ਸਟਾਰਟ ਹੁੰਦੀ ਆ ਤੇ ਊਂ ਵੀ ਸਟਾਰਟ ਹੋ ਜਾਂਦੀ ਆ ਬੈਟਰੀ। ਤੇ ਜਿਹੜੇ ਇਹਦੇ ਗੇਜ ਮੀਟਰ ਆ ਉਹਦੇ ਵਿੱਚ ਲੱਗੇ ਹੋਏ ਆ, ਇਹ ਗਰਮ ਹੁੰਦੇ ਆ, ਆਟੋਮੈਟਿਕ ਅਲਾਰਮ ਲਾਏ ਹੋਏ ਆ, ਉਹ ਅਲਾਰਮ ਵੱਜਦੇ ਹੈਗੇ। ਮਤਲਬ ਕਿ ਇੰਨੀਆਂ ਕੁ ਸਹੂਲਤਾਂ ਦਿੱਤੀਆਂ ਵੀ ਤੁਸੀਂ ਲਾਈਟਾਂ ਵਗੈਰਾ ਦੇਖ ਸਕਦੇ ਹੋ, ਸਾਰਾ ਕੁਝ ਉਸ ਟਾਈਮ ਦਾ ਨਾਲ ਦਾ ਆ, ਜਿਵੇਂ ਕਿ ਐਡੀਆਂ ਲਾਈਟਾਂ ਆ, ਹਾਰਨ ਵਗੈਰਾ। ਤੇ ਇਹ ਸਿਰਫ ਉਸ ਟਾਈਮ ਦਾ 1936 ਦਾ ਦੇਖੋ ਬੰਦੇ ਨੇ ਕਿੰਨੀ ਸਾਂਭ ਸੰਭਾਲ ਕੇ ਗੱਡੀ ਰੱਖੀ ਹੋਈ। ਤੁਹਾਨੂੰ ਬੈਂਟਲੇ ਦਾ ਲੋਗੋ ਦਿਖਾਉਣੇ ਆ, ਇਹ ਲੋਗੋ ਆ ਬੈਂਟਲੇ ਦਾ। ਉਸ ਟਾਈਮ ਜਦੋਂ ਇਹ ਗੱਡੀਆਂ ਤਿਆਰ ਹੁੰਦੀਆਂ ਸੀ, ਇਸ ਲੋਗੋ ਦੀ ਬਾਹਲੀ ਵੱਡੀ ਕੀਮਤ ਸੀ। ਐਂ ਸਮਝੋ ਉਸ ਟਾਈਮ ਦੇ ਆਪਾਂ 100 ਕਿੱਲਾ ਲੈ ਲਿਆ ਜਾਇਜ਼ ਹੀ, ਇਹ ਗੱਡੀ ਲੈ ਲਈ। ਤੁਸੀਂ ਇਹ ਟਾਈਮ ਦੇਖੋ, ਅਸੀਂ ਲਾਏ ਦੇਖੋ, ਲਾਏ ਉਸ ਟਾਈਮ ਇਸ ਤਰ੍ਹਾਂ ਹੀ ਜਿਵੇਂ ਤਾਰਾਂ ਚੱਕੇ ਨਹੀਂ ਹੁੰਦੇ ਆਪਣੇ ਸਾਈਕਲ ਦੇ ਪਾਏ ਹੁੰਦੇ ਹੈਗੇ, ਇਹ ਲਾਇਆ ਵੀ ਮਸਾਂ ਅੱਜ ਕੱਲ੍ਹ ਮਸਾਂ ਇੱਥੇ ਹੁੰਦੇ, ਉਹ ਵੀ ਆਰਡਰ ਤੇ। ਤੇ ਐਂ ਦੇਖੋ ਬੰਦੇ ਨੇ ਕਿੰਨੀ ਸਾਫ਼ ਸੁਥਰੀ ਸੰਭਾਲ ਕੇ ਰੱਖੀ ਵੀ ਆ, ਕਿਤੇ ਕਲਮ ਵੀ ਨਹੀਂ ਲੱਗਣ ਦਿੱਤੀ ਗਈ। ਇਹ ਕਦੇ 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 ਚਲਾਉਂਦੇ ਆ, ਸ਼ੌਂਕ ਦਾ ਗੇੜਾ ਦਿੰਦੇ ਆ ਮਿੱਤਰੋ ਇਹ।
ਦਰਸ਼ਕੋ ਦੇਖੋ, ਇਹ 4 ਸਿਲੰਡਰ ਗੱਡੀ ਹੈਗੀ ਤੇ ਕਿੰਨੀ ਕਾਮਯਾਬ ਸੀ ਉਸ ਸਮੇਂ ਦੀ। ਤੇ ਅੰਗਰੇਜ਼ਾਂ ਵੇਲੇ ਦੇ ਜਿਹੜੇ ਇੰਜਣ ਆ ਉਹ ਅੱਜ ਵੀ ਦੇਖ ਲਓ ਖਰਾਬ ਨਹੀਂ ਹੁੰਦੇ। ਤੇ 2036 ਵਿੱਚ ਦੇਖੋ 100 ਸਾਲ ਹੋ ਜਾਣਗੇ ਗੱਡੀ ਆਈ ਨੂੰ। ਬਹੁਤ ਬਹੁਤ ਦਰਸ਼ਕੋ ਧੰਨਵਾਦ, ਮਿਲਦੇ ਹਾਂ ਕੋਈ ਹੋਰ ਵਿਸ਼ਾ।